ਮੇਰਾ ਨੂਰ ਮੇਰਾ ਪ੍ਰਿੰਟ ਘਰਦੀ ਨਾ ਦੁਖੀ ਨਹੀਂ ਲੜਦਾ ਸੀ ਝਗੜਦਾ ਸੀ ਉਹਦੇ ਨਾਲ ਦੀ ਲੈ ਲੋਣ ਲਾ ਪੜੇ ਜੀ ਕੈਪ ਉਹ ਤੁੱਕੇ ਦੇਈ ਤੇ ਮੇਰੇ ਭਰਾ ਨੂੰ ਕਹਦੀ ਮੈਂ ਨਹੀਂ ਤੇਰੇ ਕੋਲ ਰਹਿਣਾ ਨਾ ਮੇਰਾ ਭਰਾ ਕਹਿੰਦਾ ਨਹੀਂ ਮੈਂ ਨਹੀਂ ਤੈਨੂੰ ਰੱਖਦੇ ਰੱਖਣਾ ਤੇ ਉਹਦਾ ਲੜਾਈ ਝਗੜਾ ਉਹ ਦੇਇ ਤੇ ਮੈਂ ਆਪਣੇ ਆਪ ਨੂੰ ਉਹ ਗੱਡੀ ਥੱਲੇ ਦੇ ਲਿਆ ਕਿੰਨੇ ਬੱਚੇ ਅਰੇ ਲੈ ਬੱਚੇ ਨੇ ਭਾਈ ਤੋ ਕੁੜੀ ਇੱਕ ਮੁੰਡਾ ਵਾ ਇਹਨਾਂ ਭਾਰਵੀ ਜੇ ਤੋ ਇਵੇਂ ਕੇ ਹਦਾਈਗਾ ਦਵਾਈ ਤਾਂ ਬਾਹਰ ਜੀ ਨਾਨੀ ਲੈ ਕੇ ਨਾਲ ਇੰਸਟਾਗ੍ਰਾਮ ਤੇ ਗੱਲਾਂ ਗੁੱਲਾਂ ਕਰਦੀ ਰਹੀ ਹੈਗੀ ਤੇ ਉਹਦੀ ਕੁੜੀ ਨੂੰ ਪਤਾ ਲੱਗਾ ਤੇ ਕੁੜੀ ਨੇ ਆਪਣੇ ਪਿਓ ਨੂੰ ਦੱਸ ਦਿੱਤਾ ਕਿ ਮੰਮੀ ਐ ਕੰਮ ਚ ਪੈ ਗਈ ਦੀ ਕਿ ਸਾਨੂੰ ਰੋਟੀ ਵੀ ਨਹੀਂ ਦਿੰਦੀ ਬਣਾ ਕੇ ਅੱਜ ਵੱਡੀ ਕੁੜੀ 15 ਸਾਲ ਦੀ ਲੈ ਤੇ ਛੋਟੀ 13 ਸਾਲ ਦੀ ਬੰਦਾ ਤੇ 7 ਸਾਲ ਦਾ ਜੀ ਇਹਦੀ ਉਮਰ ਕਿੰਨੀ ਸੀ ਇਹਦੇ ਉਮਰ ਸਾਦੀ ਕਿਤਾਬ ਦੀ ਸੀ ਕੀ ਨਾਮ ਕੀ ਇਹਦਾ ਨਾ ਵੱਡੀ ਤੇ ਜਨਾਨੀ ਭਰਾ ਰੋਗੀ ਤੇ ਆਪਣੇ ਮਾਣ ਨਾਲ ਰਹੀਦੀ ਏ ਮਾਣੇ ਬੇਕਾਰ ਪਟਾਇਆ ਦਾ ਅੰਦੇ ਦੇ ਕਾਉਦੀ ਜਨਾਨੀ ਨੂੰ ਫੜਾਉ ਵੀ ਬੱਚੇ ਦਾ ਮਸਲਾ ਅਲੱਗ ਦਾ ਹੋਵੇਗਾ ਮੇਰਾ ਦੇ ਹੋਰ ਨਹੀਂ ਛੋਟਾ ਤੇ ਮੇਰਾ ਬੱਚਾ ਛੋਟਾ ਆਵਾਜ਼ ਤੋਂ ਇਹ ਜਨਾਨੀ ਨੇ ਬਹੁਤ ਕਰਜਾ ਚੁੱਕਿਆ ਤੇ ਆਣ ਕੇ ਘੋਟਾ ਵੇਚ ਕੇ ਅੱਧਾ ਕਰਜਾ ਲਾਇਆ ਵਾ ਅੰਦਾਜ਼ੇ ਪਿਆਰਾ ਕਹਿੰਦਾ ਕੋਈ ਨਹੀਂ ਮੈਂ ਕੋ ਵਾਲੀਆਂ ਤੇ ਜਾਵਾਂ ਕਰਾਂਗਾ ਮੈਂ ਲਾਲ ਆਣਾ ਮਾਦਾ ਮੈਂ ਚੰਗਾ ਪਤਾ ਨਹੀਂ ਇਹਨਾਂ 2-3 ਵਾਰੀ ਗੱਡੀ ਚੱਲੇ ਹੋਏ ਨੇ ਕਦੀ ਗੱਡੀ ਚੱਲੇ ਆ ਜਾਂਦਾ ਕੁਛੇ ਨਾ ਤੁਰ ਜਾਂਦਾ ਰਿਆ ਉਹਨਾਂ 2-3 ਗੁੱਡੀਆਂ ਨੇ ਢਾ ਲਿਆ ਬੱਚਾ ਘਰ ਤੁਰ ਜਾਵਾਰਾ ਕੋਈ ਨਹੀਂ ਜਾਣਾ ਗਰਦਾਸ ਪੋਰੀ ਜਾਂਦਾ ਰਿਆ ਗੱਡੀ ਚੱਲੇ ਕੋਣ ਰਾਤੀ ਪੇ ਤੁਰ ਗਿਆ 8-10 10 ਵਾਰੀ ਗਈ ਹੈ ਇਹ ਜਾਂਦਾ ਰਿਆ ਸਿਰੇ ਤੇ ਲੈ ਆਉਂਦਾ ਰਿਆ ਮੈਂ ਚੱਲ ਬੱਚਾ ਪੁੱਤ ਬੱਸ ਤੂੰ ਮੈਂ ਘਰ ਜਾਨੀ ਉਧਰ ਵੱਡੇ ਵਾਲੇ ਮੈਂ ਨੀ ਕੋ ਮਾੜੀ ਚੰਗੀ ਕਰਨੀ ਪਿਆਰ ਤੂੰ ਬੱਚਾ ਵਸ ਤੇਰੇ ਬੱਚੇ ਨੇ ਬੱਚੇ ਕਿੱਧਰ ਜਾਣਗੇ ਅੱਜ ਮੈਂ ਕੀ ਕਰਾਂ ਮੈਂ ਮੇਰੇ ਮੁੰਡੇ ਨਾਲ ਗੱਲ ਕੀਤੀ ਮੈਂ ਦਰਦੀ ਮੈਨੂੰ ਨਹੀਂ ਪਤਾ ਕੁਵਾਲੀਆਂ ਦੇ ਗਿਆ ਸਾਰੇ ਰਾਤ ਨੀ ਘਰ ਗਿਆ ਇੱਥੇ ਮੈਂ ਪਾਰਾ ਰਮੂ ਨਹੀਂ ਹਵਾ ਚਾ ਦੋ ਰੱਖੇ ਨੇ ਮੇਰੇ ਅਬਛਾ ਕੀ ਕਰਦੇ ਹੁਣ ਹਾਂਜੀ ਕੀ ਮੰਗ ਕਰਦੇ ਹੋ ਮੈਂ ਕਹਿੰਦੀ ਵੀ ਉਹ ਜਿਹੜੀ ਨੇ ਰਕੀਦੇ ਜਨਾ ਉਹਨੂੰ ਮੈਂ ਕੁਝ ਕਰਵਾਣਾ ਚਾਹਨੀ ਹਾਂ ਮੇਰਾ ਬੱਚਾ ਤੇ ਹੋਣਾ ਨਹੀਂ ਔਰ ਮੈਂ ਵਾਲ ਖਵਾ ਲੈਣੇ ਹੁਣ ਮੈਂ ਇੱਕ ਵਾਰੀ ਹੋਰੀ ਮੈਂ ਗੁੱਤ ਖਵਾਣੀ ਹਾਂ ਦੁਆ ਮਾਵਾ ਤੀਆਂ ਦੀ ਸਾਨੂੰ ਪਤਾ ਲੱਗਾ ਕੋਈ 6 ਵਜੇ ਨਾਲ ਮੈਂ ਮੁੱਕੇ ਤੇ ਗਿਆ ਮੌਕੇ ਤੇ ਇਹ ਬਟਾਲੇ ਤੋਂ ਚੀਨੇ ਵਾਲੀ ਸਾਈਡ ਨੂੰ ਆ ਇੱਕ ਅਨਨੌਨ ਗੱਡੀ ਦੇ ਨਾਲ ਜਿਹੜਾ ਵਾ ਇੱਕ ਪਤਾ ਲੱਗਾ ਵੀ ਫੈਦਲ ਜਿਹੜਾ ਵਾ ਜਾ ਰਿਹਾ ਸੀਗਾ ਲਾਈਨਾਂ ਕਰਾਸ ਕਰਨ ਗਿਆ ਸੀਗਾ ਤੇ ਪਿੱਛੇ ਕਿਤੇ ਕਦਮ ਜਿਹੜੀ ਉਹ ਗੱਡੀ ਆ ਗਈ ਤੇ ਗੱਡੀ ਦੇ ਵਿੱਚ ਹੀ ਥੱਲੇ ਆ ਗਿਆ ਤੇ ਨਿਸ਼ਾਨਾ ਹੈ ਅਸ਼ਾਨ ਹੋ ਗਈ ਇਹਦੀ ਬੰਟੀ ਪੁੱਤਰ ਕਰਤਾਰ ਚੰਦ ਵਾਸੀ ਗਾਂਧੀ ਕੈਂਪ ਨਗਰ ਬਟਾਲਾ ਵਾਰਡ ਨੰਬਰ 8 ਜਨਾਜ਼ਾ ਦਾ ਇਹ ਅਨਨੌਨ ਕੱਟੀ ਦੇ ਨਾਲ ਹੀ ਆ ਸਾਨੂੰ ਤੇ 6 ਵਜੇ ਪਤਾ ਲੱਗਾ ਹੋ ਸਕਦਾ 5 ਵਜੇ ਤੋਂ ਬਾਅਦ ਦੀ ਗੱਲ ਆ ਇਹ 5 ਵਜੇ ਤੋਂ ਬਾਅਦ ਦੀ ਆ ਸਹੀ ਹੈ ਉਮਰ ਵੀ ਨਹੀਂ ਬਣੀ ਇਹਦੀ ਉਮਰ ਕਰੀਬ ਹੈ ਗਈ ਆ 25 ਸਾਲ ਦੀ ਘਰ ਨਾਲ ਕੋਈ ਸੁਖਭਾਲ ਨਹੀਂ ਅਜੇ ਪਤਾ ਲੱਗਾ ਕੋਈ ਗੱਲ ਜੇ ਕੋਈ ਸਾਹਮਣੇ ਆਈ ਤੇ ਫਿਰ ਉੱਥੇ ਹੀ ਕਰ ਵੀ ਤੇ ਲਿਆਂਦੀ ਚੰਗੀ ਜੇ ਕੋਈ ਕਾਰਨ ਆ ਪਤਾ ਲੱਗਾ ਜੇ ਬਾਅਦ ਫਿਲਹਾਲ ਤੇ 194 VNSS ਅੱਧੀ ਕਰ ਰਹੀ ਹਾਂ ਤੇ ਲਿਆਂਦੀ ਜਾ ਰਹੀ ਹੈ ਤੇ ਪਤਾ ਲੱਗਾ ਵੀ ਆਪਣੇ ਘਰ ਦੇਆਂ ਤੋਂ ਆ ਜਿਹੜਾ ਮਾਤਾ ਪਿਤਾ ਤੋਂ ਤੇ ਭਰਾਵਾਂ ਨਾਲੋਂ ਅਲੱਗ ਹੀ ਰਹਿੰਦਾ ਤੇ ਬਾਹਰ ਅੰਦਰ ਵੀ ਜਾ ਆਵਾ ਕਰਜਾ-ਕੁਰਜਾ ਵੀ ਬਥੇਰਾ ਇਹਦੇ ਸਿਰ ਤੇ ਲੱਗਾ ਪਤਾ ਤੇਰੇ ਘਰ ਦੇਆਂ ਦੇ ਕਹਿਣ ਮੁਤਾਬਕ ਪਰ ਬਾਕੀ ਜਦ ਬਾਅਦ ਚ ਕੋਈ ਪਤਾ ਲੱਗੂਗਾ ਹੂੰ ਤੇ ਕੋਈ ਉਹ ਆਹ ਨਹੀਂ ਉਹਦੀ ਮਾਤਾ ਆਈ ਆ ਉਹਦਾ ਵੱਡਾ ਭਰਾ ਆ ਤੇ ਉਹਨਾਂ ਨੇ ਬਿਆਨ ਲਿਖਾਏ ਸਾਨੂੰ ਤੇ ਉਹਨਾਂ ਬਿਆਨਾਂ ਤੇ ਜਿਹੜੀ ਕਾਰਵਾਈ ਕੀਤੀ ਜਾ ਰਹੀ ਹੈ